ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੱਲ੍ਹ ਸ਼੍ਰੋਮਣੀ ਕਮੇਟੀ ਨੇ ਇੱਕ ਬਹੁਤ ਵਧੀਆ ਫੈਸਲਾ ਕੀਤਾ। ਹੁਣ ਮੈਰਿਜ ਪੈਲਸਾਂ ਦੇ ਵਿੱਚ ਆਨੰਦ ਕਾਰਜ ਨਹੀਂ ਹੋ ਸਕੂਗੇ। ਸਿਰਫ ਮੈਰਿਜ ਪੈਲਸਾਂ ਦੇ ਨਹੀਂ, ਜਿਵੇਂ ਕਿ ਜਿਹੜੇ ਅਮੀਰ ਲੋਕ ਹੈ, ਉਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਦਾ, ਇੱਕ ਮਜ਼ਾਕ ਉਡਾਉਣ ਦਾ, ਸਿੱਖ ਸਿਧਾਂਤਾਂ ਦਾ ਇੱਕ ਬਹਾਨਾ ਬਣਾਇਆ ਹੋਇਆ ਸੀਗਾ। ਉਹ ਆਪਣੇ ਵਿਆਹਾਂ ਦੇ ਉੱਤੇ ਜਿਹੜੇ ਆਨੰਦ ਕਾਰਜ ਹੈ, ਉਹ ਕਦੇ ਤਾਂ ਸਮੁੰਦਰ ਦੇ ਕੰਢੇ ਦੇ ਉੱਤੇ ਬੀਚਾਂ ਤੇ ਜਾ ਕੇ ਕਰਦੇ ਸੀਗੇ, ਕਦੇ ਮਹਿੰਗੇ ਹੋਟਲਾਂ ਦੇ ਵਿੱਚ ਤੇ ਕਦੇ ਮੈਰਿਜ ਪੈਲਸਾਂ ਦੇ ਵਿੱਚ। ਸਾਡੇ ਜਿਹੜੇ ਆਮ ਗਰੀਬ ਲੋਕ ਹੈ, ਉਹ ਏਦਾਂ ਘੱਟ ਕਰਦੇ ਆ, ਜਾਂ ਜਿਹੜੇ ਸਾਡੇ ਮਿਡਲ ਕਲਾਸ ਲੋਕ ਹੈ, ਚਾਹੇ ਉਹ ਬਾਹਰਲੇ ਦੇਸ਼ਾਂ 'ਚ ਗਏ ਹੋਏ ਆ, ਚਾਹੇ ਪੰਜਾਬ ਦੇ ਵਿੱਚ ਹੈ, ਉਹ ਹਮੇਸ਼ਾ ਹੀ ਗੁਰੂ ਸਾਹਿਬ ਨੂੰ ਪਿਆਰ ਕਰਦੇ, ਸਿੱਖੀ ਨੂੰ ਪਿਆਰ ਕਰਦੇ, ਉਹ ਏਦਾਂ ਦੇ ਕੰਮ ਨਹੀਂ ਕਰਦੇ। ਇਹ ਕੰਮ ਹਮੇਸ਼ਾ ਹੀ ਜਿਹੜੇ ਸਰਮਾਏਦਾਰ ਹੈ ਜਾਂ ਅਮੀਰ ਲੋਕ ਹੈ ਜਾਂ ਜਿਹੜੇ ਸਿੱਖੀ ਨਾਲੋਂ ਟੁੱਟ ਚੁੱਕੇ ਹੈ, ਉਹ ਲੋਕ ਕਰਦੇ ਹੈ। ਉਹ ਜਦੋਂ ਜਾ ਕੇ ਮਹਿੰਗੇ, ਜਿੱਦਾਂ ਹੁਣ ਬੰਬੇ ਹੈ ਜਾਂ ਵੈਨਕੂਵਰ ਵਗੈਰਾ ਦੇ ਵਿੱਚ ਮਹਿੰਗੇ ਜਿਹੜੇ ਹੋਟਲ ਹੈ, ਉਹਨਾਂ ਦੇ ਵਿੱਚ ਲਿਜਾ ਕੇ ਮਹਾਰਾਜ ਦੇ ਪ੍ਰਕਾਸ਼ ਪਾਰਕਾਂ ਦੇ ਵਿੱਚ ਕਰ ਦਿੰਦੇ ਸੀਗੇ, ਜਦੋਂ ਕਿ ਉਹਨਾਂ ਪਾਰਕਾਂ ਦੇ ਵਿੱਚ ਹਰ ਤਰ੍ਹਾਂ ਦਾ ਕੁੱਤਾ ਕੰਮ ਹੁੰਦਾ ਹੈ। ਜਿਹੜੇ ਉਹ ਹੋਟਲ ਹੈ, ਉੱਥੇ ਕਿਹੜਾ ਦੁਨੀਆ ਦਾ ਕੁੱਤਾ ਕੰਮ ਹੈ, ਅਯਾਸ਼ੀ, ਜਨਾਨੀਬਾਜ਼ੀ, ਹਰ ਤਰ੍ਹਾਂ ਦੀ ਕੰਮ ਉੱਥੇ ਹੁੰਦਾ, ਸ਼ਰਾਬ ਵੀ ਚੱਲਦੀ ਹੈ। ਤੇ ਉਸੇ ਜਗ੍ਹਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਕੇ ਓਪਨ ਏਅਰ ਦੇ ਵਿੱਚ ਖੁੱਲ੍ਹੇ ਅਸਮਾਨ ਦੇ ਥੱਲੇ, ਜਿੱਥੇ ਕਿ ਪਹਿਲਾਂ ਮੰਨ ਲਓ ਇਹ ਕੰਮ ਚੱਲਦੇ ਹੈ, ਤੇ ਉਹਦੇ ਨਾਲ ਹੀ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਪਿਆ ਹੁੰਦਾ ਹੈ, ਆਨੰਦ ਕਾਰਜ ਹੋ ਰਹੇ ਹੁੰਦੇ, ਦੂਜੇ ਪਾਸੇ ਮੰਨ ਲਓ ਨਾ ਚੰਗੀ ਤਰ੍ਹਾਂ ਉਹ ਸਿਰ ਹੀ ਢੱਕਦੇ ਆ, ਏਦਾਂ ਘੁੰਮਦੇ ਫਿਰਦੇ ਰਹਿੰਦੇ ਜਿੱਦਾਂ ਕਿ ਆਮ ਪਾਰਕਾਂ ਦੇ ਵਿੱਚ ਘੁੰਮਦੇ ਆ। ਤੁਸੀਂ ਵੀਡੀਓ ਦੇ ਵਿੱਚ ਅਕਸਰ ਇਹ ਚੀਜ਼ਾਂ ਦੇਖੀਆਂ ਹੋਣੀਆਂ ਹੈ। ਇਹਨਾਂ ਚੀਜ਼ਾਂ ਨੂੰ ਦੇਖ ਕੇ ਹਰ ਸਿੱਖ ਦਾ ਹਿਰਦਾ ਬਹੁਤ ਦੁਖੀ ਹੁੰਦਾ ਸੀਗਾ, ਪਰ ਚੱਕਰ ਕੀ ਹੈ ਕਿ ਕੋਈ ਕਰ ਕੁਝ ਨਹੀਂ ਸਕਦਾ ਸੀਗਾ। ਪਰ ਅੱਜ ਵਾਹਿਗੁਰੂ ਨੇ ਕਿਰਪਾ ਕੀਤੀ, ਸ਼੍ਰੋਮਣੀ ਕਮੇਟੀ ਨੂੰ ਮੰਨ ਲਓ ਇੱਕ ਸੁਮੱਤ ਕਹਿ ਸਕਦੇ ਆਪਾਂ, ਕਿਉਂਕਿ ਜੋ ਹੁੰਦਾ ਉਹ ਅਕਾਲ ਪੁਰਖ ਮਹਾਰਾਜ ਦੀ ਮਰਜ਼ੀ ਦੇ ਨਾਲ ਹੀ ਹੁੰਦਾ ਹੈ। ਅਕਾਲ ਪੁਰਖ ਨੇ ਸ਼੍ਰੋਮਣੀ ਕਮੇਟੀ ਦੇ ਜ਼ਰੀਏ ਬਹੁਤ ਵਧੀਆ ਫੈਸਲਾ ਕਰਾਇਆ ਹੈ ਤੇ ਹੁਣ ਇਹ ਸਭ ਕੁਝ ਬੰਦ ਹੋਊਗਾ। ਇਹਦੇ ਪਿੱਛੇ ਮੇਨ ਵੱਡਾ ਕਾਰਨ ਇਹ ਸੀਗਾ ਕਿਉਂਕਿ ਜਿਹੜਾ ਸਾਡਾ ਗ੍ਰੰਥੀ ਭਾਈਚਾਰਾ ਹੈ ਜਾਂ ਜਿਨ੍ਹਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਪਾਠੀ ਹੈ, ਪਾਠੀ ਵੀ ਕਹਿ ਦਿੰਦੇ ਕਈ ਇਲਾਕਿਆਂ 'ਚ, ਜਾਂ ਗ੍ਰੰਥੀ ਸਿੰਘ ਹੈ, ਇਹਨਾਂ ਚੋਂ 90% ਲੋਕ ਉਹ ਹੈ ਜਿਨ੍ਹਾਂ ਦਾ ਸਿੱਖੀ ਦੇ ਨਾਲ ਦੂਰ ਨੇੜੇ ਦਾ ਵੀ ਕੋਈ ਵੀ ਵਾਹ ਵਾਸਤਾ ਨਹੀਂ ਹੈਗਾ। ਉਹ ਸਿਰਫ ਇੱਕ ਪੈਸੇ ਕਮਾਉਣ ਕਰਕੇ, ਕਿ ਯਾਰ ਸੌਖਾ ਕੰਮ ਹੈ। ਅਕਸਰ ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਜ਼ਿਆਦਾਤਰ ਗ੍ਰੰਥੀ ਉਹੀ ਬਣਦੇ ਜਿਹੜੇ ਬੰਦੇ ਮੰਨ ਲਓ ਹੋਰ ਕੋਈ ਕੰਮ ਨਹੀਂ ਹੁੰਦਾ ਹੈਗਾ, ਉਹ ਗ੍ਰੰਥੀ ਸਿੰਘ ਬਣ ਜਾਂਦੇ, ਜਦ ਕਿ ਉਹਨਾਂ ਦਾ ਨਾ ਤਾਂ ਪਿਛੋਕੜ ਸਿੱਖੀ ਵਾਲਾ ਹੁੰਦਾ, ਨਾ ਉਹਨਾਂ ਨੂੰ ਖੁਦ ਸਿੱਖੀ ਨਾਲ ਕੋਈ ਪਿਆਰ ਹੁੰਦਾ ਹੈ। ਉਹਨਾਂ ਨੂੰ 10 ਰੁਪਏ ਦੇ ਕੇ ਚਾਹੇ ਤੁਸੀਂ ਜਿੱਥੇ ਮਰਜ਼ੀ ਲੈ ਜਾਓ, ਨਹੀਂ ਤਾਂ ਜੇ ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਹੁੰਦੀਆਂ, ਉਹਨਾਂ ਨੂੰ ਸਿੱਖੀ ਦੇ ਨਾਲ ਪਿਆਰ ਹੁੰਦਾ, ਤਾਂ ਕਦੇ ਵੀ ਸ਼੍ਰੋਮਣੀ ਕਮੇਟੀ ਨੂੰ ਇਹ ਫੈਸਲਾ ਨਹੀਂ ਕਰਨਾ ਪੈਣਾ ਸੀਗਾ, ਕਿਉਂਕਿ ਉਹਨਾਂ ਨੇ ਮਨ੍ਹਾ ਕਰ ਦੇਣਾ ਸੀਗਾ ਵੀ ਚਾਹੇ ਯਾਰ ਤੁਸੀਂ ਸਾਨੂੰ ਲੱਖ ਰੁਪਏ ਦੇ ਦਿਓ, ਅਸੀਂ ਹੋਟਲ ਦੇ ਵਿੱਚ ਜਾ ਕੇ ਜਾਂ ਕਿਸੇ ਰਿਜ਼ੋਰਟ ਦੇ ਵਿੱਚ ਜਾ ਕੇ ਮਹਾਰਾਜ ਦਾ ਪ੍ਰਕਾਸ਼ ਨਹੀਂ ਕਰ ਸਕਦੇ, ਸਾਡੇ ਗੁਰੂ ਸਾਹਿਬ ਦੀ ਇੱਥੇ ਬੇਅਦਬੀ ਹੁੰਦੀ, ਸਤਿਕਾਰ ਨਹੀਂ ਹੈਗਾ, ਇੱਥੇ ਦੁਨੀਆ ਭਰ ਦੇ ਗਲਤ ਕੰਮ ਹੁੰਦੇ ਆ। ਪਰ ਨਹੀਂ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਹੈਗਾ। ਇੱਕ ਕੌੜੀ ਸੱਚਾਈ ਹੈ, ਸਾਡੀ ਸਿੱਖੀ ਦੇ ਥੱਲੇ ਜਾਣ ਦਾ ਵੀ ਇੱਕ ਮੇਨ ਕਾਰਨ ਇਹੀ ਹੈ ਕਿ ਜਿਹੜੇ ਸਾਡੇ ਗੁਰਦੁਆਰਿਆਂ ਦੇ, ਪਿੰਡਾਂ ਦੇ ਵਿੱਚ ਗੁਰਦੁਆਰੇ ਦੇ ਪ੍ਰਬੰਧਕ ਹੈ, ਉਹ ਇਹ ਦੇਖ ਕੇ ਚੁਣੇ ਜਾਂਦੇ ਆ ਕਿ ਉਹਨਾਂ ਕੋਲ ਕਿੰਨਾ ਕੁ ਪੈਸਾ ਹੈ, ਕਿਹੜਾ ਬੰਦਾ ਵਧੀਆ ਲੰਗਰ ਲਾ ਸਕਦਾ, ਕਿਹੜਾ ਬੰਦਾ ਇਮਾਰਤ ਵਧੀਆ ਬਣਾ ਸਕਦਾ ਹੈ। ਇਹ ਕਦੇ ਨਹੀਂ ਦੇਖਿਆ ਜਾ ਸਕਦਾ ਕਿ ਉਹ ਸਿੱਖੀ ਦੇ ਵਿੱਚ ਕਿੰਨਾ ਕੁ ਪਰਪੱਕ ਹੈ ਜਾਂ ਉਹ ਸਿੱਖੀ ਲਈ ਕੀ ਕਰ ਸਕਦਾ। ਮੰਨ ਲਓ ਸਿੱਖੀ ਦੇ ਪ੍ਰਚਾਰ ਵਾਸਤੇ ਜਾਂ ਜੇ ਕੋਈ ਗੁਰਸਿੱਖ ਹੈ ਉਹਨਾਂ ਵਾਸਤੇ ਜਾਂ ਬੱਚਿਆਂ ਦੀ ਪੜ੍ਹਾਈ ਵਾਸਤੇ, ਇਹੋ ਜਿਹਾ ਕੁਝ ਨਹੀਂ ਦੇਖਿਆ ਜਾਂਦਾ। ਸਿਰਫ ਤੇ ਸਿਰਫ ਇਹੀ ਚੀਜ਼ ਦੇਖੀ ਜਾਂਦੀ ਕਿ ਬੰਦਾ ਅਮੀਰ ਕਿੰਨਾ ਕੁ ਹੈ। ਇਹ ਸਿਰਫ ਇੱਥੇ ਹੀ ਨਹੀਂ, ਜਿਹੜੇ ਵੱਡੇ ਸਿੱਖੀ ਦੇ ਮੰਨ ਲਓ ਆਪਣੇ ਆਪ 'ਚ ਲੰਬੜਦਾਰ ਬਣੇ ਹੋਏ ਆ ਅਮਰੀਕਾ ਕੈਨੇਡਾ ਦੇ ਵਿੱਚ ਵੱਸਦੇ ਸਿੱਖ, ਉੱਥੇ ਵੀ ਇੱਦਾਂ ਹੀ ਹੈ। ਉੱਥੇ ਕਿਸੇ ਗੁਰਦੁਆਰੇ ਦੇ ਵਿੱਚ ਚਲੇ ਜਾਓ, ਜਿਹੜੇ ਪ੍ਰਬੰਧਕ ਹੈ ਉਹ ਇਹ ਦੇਖ ਕੇ ਚੁਣੇ ਜਾਂਦੇ ਕਿ ਬੰਦੇ ਕੋਲ ਇਹਦੇ ਕੋਲ ਟਰੱਕ ਕਿੰਨੇ ਕੁ ਹੈ, ਇਹ ਬੰਦਾ ਅਮੀਰ ਕਿੰਨਾ ਕੁ ਹੈ। ਪਰ ਉਹਨਾਂ ਦਾ ਸਿੱਖੀ ਨਾਲ ਕੋਈ ਦੂਰ ਨੇੜੇ ਦੇ ਵਾਹ ਵਾਸਤਾ ਨਹੀਂ, ਕਿਉਂਕਿ ਜਿਹੜਾ ਸਭ ਤੋਂ ਵੱਡਾ ਨਗਰ ਕੀਰਤਨ ਉਹ ਸਰੀ ਦੇ ਵਿੱਚ ਹੁੰਦਾ ਕੈਨੇਡਾ ਦੇ ਵਿੱਚ, ਹਰ ਸਾਲ ਆਪਾਂ ਦੇਖਦੇ ਹਾਂ। ਤੇ ਉੱਥੇ ਇੱਕ ਚੀਜ਼ ਦੇਖਣੇ ਵਾਲੀ ਹੈ, ਕਈ ਲੋਕਾਂ ਦੇ ਮੰਨ ਲਓ ਮੈਂ ਵਹਿਮ ਵੀ ਦੂਰ ਕਰਨਾ ਚਾਹੁੰਦਾ ਜਿਹੜੇ ਕਹਿੰਦੇ ਜੀ ਬਾਹਰ ਸਿੱਖੀ ਹੈ, ਇੱਥੇ ਨਹੀਂ ਹੈਗੀ। ਨਹੀਂ ਯਾਰ, ਪੰਜਾਬ ਦੇ ਵਿੱਚ ਫੇਰ ਵੀ ਸਿੱਖੀ ਹੈਗੀ ਹੈ। ਬਾਹਰ ਸਿੱਖੀ ਦਾ ਕੋਈ ਬਚਣ ਦਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਨਹੀਂ ਹੈਗਾ। ਇਹਦੀ ਮੁੱਖ ਉਦਾਹਰਨ ਸਰੀ ਦਾ ਨਗਰ ਕੀਰਤਨ ਹੈ, ਕਿਉਂਕਿ ਜਦੋਂ ਸਰੀ ਦੇ ਵਿੱਚ ਨਗਰ ਕੀਰਤਨ ਨਿਕਲਦਾ ਹੈ, 80% ਤੱਕ ਜਿਹੜੀਆਂ ਬੀਬੀਆਂ ਉਹ ਨੰਗੇ ਸਿਰ ਹੁੰਦੀਆਂ ਹੈ ਤੇ ਜਿਹੜੇ ਮਰਦ ਵੀ ਉਹ ਵੱਡੇ ਪੱਧਰ ਦੇ ਉੱਤੇ ਆਪਣੇ ਵਾਲ ਮੰਨ ਲਓ ਨੰਗੇ ਸਿਰ ਘੁੰਮਦੇ ਹੁੰਦੇ ਹੈ। ਜੇ ਆਪਾਂ ਪੰਜਾਬ ਦੇ ਵਿੱਚ ਦੇਖੀਏ ਤਾਂ ਇੱਥੇ ਚਾਹੇ ਕੋਈ ਗੈਰ ਸਿੱਖ ਵੀ ਹੈ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੋਂ ਲੰਘਦਾ ਜਾਂ ਨਗਰ ਕੀਰਤਨ ਹੁੰਦਾ ਹੈ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ, ਉਹ ਸਤਿਕਾਰ ਦੇ ਨਾਲ ਆਪਣਾ ਸਿਰ ਜ਼ਰੂਰ ਢੱਕਦਾ ਹੈ। ਤੇ ਪਰ ਉੱਥੇ ਕੈਨੇਡਾ ਵਗੈਰਾ ਦੇ ਵਿੱਚ ਗੈਰ ਸਿੱਖਾਂ ਨੇ ਤਾਂ ਢਕਣਾ ਹੀ ਕੀ ਹੈ ਸਿਰ, ਉੱਥੇ ਜਿਹੜੇ ਆਪਣੇ ਸਿੱਖ ਹੈ ਉਹ ਵੀ ਨੰਗੇ ਸਿਰੇ ਘੁੰਮਦੇ ਹੁੰਦੇ। ਤੁਸੀਂ ਅਕਸਰ ਦੇਖ ਸਕਦੇ ਹੋ YouTube ਦੇ ਉੱਤੇ ਕੱਢ ਕੇ ਜਿਹੜਾ ਸਰੀ ਦਾ ਨਗਰ ਕੀਰਤਨ ਹੈ, ਤੇ ਕੋਈ ਮਰਿਆਦਾ ਦਾ ਧਿਆਨ ਨਹੀਂ ਰੱਖਿਆ ਜਾਂਦਾ। ਤੇ ਵੈਸੇ ਵੀ ਜਿਹੜੀ ਕੋਈ ਮੰਨ ਲਓ ਧਰਮ ਹੁੰਦਾ, ਉਹ ਜਿੱਥੇ ਉਹਦੀਆਂ ਜੜ੍ਹਾਂ ਹੁੰਦੀਆਂ ਉੱਥੇ ਹੀ ਬਚਦਾ। ਆਪਾਂ ਇਹ ਨਹੀਂ ਕਹਿੰਦੇ ਹੈ ਕੈਨੇਡਾ 'ਚ ਸਾਰੇ ਲੋਕ ਸਿੱਖੀ ਛੱਡ ਚੁੱਕੇ ਹੈ, ਬਹੁਤ ਸਾਰੇ ਉੱਥੇ ਪਿਆਰ ਕਰਨੇ ਵਾਲੇ ਹੈ ਸਿੱਖੀ ਨੂੰ, ਪਰ ਉਹਨਾਂ ਦੀ ਵਾਹ ਪੇਸ਼ ਨਹੀਂ ਚੱਲਦੀ, ਕਿਉਂਕਿ ਜਦੋਂ ਹੁਣ ਪ੍ਰਬੰਧਕ ਚੁਣਨੇ ਹੁੰਦੇ ਗੁਰਦੁਆਰਾ ਸਾਹਿਬਾਂ ਦੇ ਵਿੱਚ, ਜਿਹਨੇ ਗੁਰਦੁਆਰੇ ਬਣਾਉਣੇ ਆ ਜਾਂ ਜਿਨ੍ਹਾਂ ਨੇ ਸਿੱਖ ਕੌਮ ਦੀ ਨੁਮਾਇੰਦਗੀ ਕਰਨੀ ਆ, ਉੱਥੇ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੁੰਦਾ ਕਿ ਬੰਦਾ ਸਿੱਖੀ ਨੂੰ ਕਿੰਨਾ ਕੁ ਪਿਆਰ ਕਰਦਾ ਜਾਂ ਸਿੱਖੀ ਨੂੰ ਕਿੰਨਾ ਕੁ ਸਮਰਪਿਤ ਹੈ। ਉੱਥੇ ਤਾਂ ਸਿਰਫ ਇਹ ਦੇਖਿਆ ਜਾਂਦਾ ਕਿ ਬੰਦਾ ਇਹ ਕਿੰਨਾ ਕੁ ਅਮੀਰ ਹੈ। ਤੇ ਉੱਧਰ ਪ੍ਰਬੰਧਕਾਂ ਦੇ ਵਿੱਚ ਇਹ ਦੇਖਿਆ ਜਾਂਦਾ ਵੀ ਥੱਲੇ ਜਿਹੜੇ ਮੰਨ ਲਓ ਪਾਠੀ ਵਗੈਰਾ ਹੈ, ਉਹੀ ਬੰਦੇ ਬਣਦੇ ਜਿਨ੍ਹਾਂ ਦਾ ਜ਼ਿੰਦਗੀ ਦੇ ਵਿੱਚ ਹੋਰ ਕੋਈ ਕੰਮ ਨਹੀਂ ਹੁੰਦਾ ਹੈਗਾ। ਤੇ ਇਸੇ ਕਰਕੇ ਉਹ ਕਦੇ ਹੋਟਲਾਂ ਦੇ ਵਿੱਚ ਜਾ ਕੇ ਮਹਾਰਾਜ ਦਾ ਪ੍ਰਕਾਸ਼ ਕਰ ਦਿੰਦੇ, ਜਾਂ ਜਿੱਥੇ ਵੀ ਕਿਤੇ ਮੰਨ ਲਓ ਮਹਾਰਾਜ ਦਾ ਸਤਿਕਾਰ ਨਹੀਂ ਹੁੰਦਾ ਹੈਗਾ ਗੁਰੂ ਗ੍ਰੰਥ ਸਾਹਿਬ ਜੀ ਦਾ, ਉੱਥੇ ਲੈ ਕੇ ਚੱਲ ਜਾਂਦੇ ਆ। ਤੇ ਆਪਾਂ ਵੀ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਕਿ ਖੁਦ ਪਾਠ ਕਰੀਏ, ਖੁਦ ਸਹਿਜ ਪਾਠ ਕਰੀਏ। ਅਖੰਡ ਪਾਠ ਕਰਾਉਣ ਦਾ ਬਹੁਤ ਵੱਡਾ ਪੁੰਨ ਹੈ, ਇਹ ਨਹੀਂ ਹੈ ਕਿ ਨਹੀਂ ਹੈਗਾ। ਪਰ ਹੁਣ ਅੱਜ ਤੁਸੀਂ ਦੇਖਦੇ ਹੀ ਆਪਣੇ ਪਿੰਡਾਂ ਦੇ ਵਿੱਚ ਕਿਹੋ ਜਿਹੇ ਪਾਠੀ ਹੈ। ਜੇ ਵਧੀਆ ਪਾਠੀ ਮਿਲਦੇ ਉਹਨਾਂ ਤੋਂ ਪਾਠ ਕਰਾਓ, ਪਰ ਜ਼ਿਆਦਾ ਜੇ ਤੁਸੀਂ ਸੋਚੋਗੇ ਕਿ ਹੁਣ ਇੰਨੇ ਪਾਠ ਕਰਾਤੇ ਉਹਦਾ ਕੋਈ ਪੁੰਨ ਹੈ, ਉਹ ਪੁੰਨ ਨਾਲ ਕੋਈ ਕੰਮ ਨਹੀਂ, ਕਿਉਂਕਿ ਨਾ ਤਾਂ ਕਰਨੇ ਵਾਲੇ ਦਾ ਕੋਈ ਜੀਵਨ ਹੈ ਤੇ ਨਾ ਉਹਨੂੰ ਕੋਈ ਸੁਣਦਾ ਹੀ ਹੈ। ਇਸ ਕਰਕੇ ਖੁਦ ਪਾਠ ਕਰਕੇ ਖੁਦ ਅਰਦਾਸ ਕਰਿਆ ਕਰੋ। ਤੇ ਜਿੰਨੀ ਵੀ ਸੰਗਤ ਤੱਕ ਸਾਡੇ ਜ਼ਰੀਏ ਮੈਸੇਜ ਜਾਂਦਾ ਜਾਂ ਕਿਸੇ ਹੋਰ ਤਰੀਕੇ ਵੀ ਕਿਸੇ ਨੂੰ ਪਤਾ ਲੱਗਦਾ ਹੈ, ਤਾਂ ਆਪੋ ਆਪਣੇ ਪੱਧਰ ਦੇ ਉੱਤੇ ਆਪਾਂ ਇਸ ਸ਼੍ਰੋਮਣੀ ਕਮੇਟੀ ਦੇ ਫੈਸਲੇ ਨੂੰ ਲਾਗੂ ਕਰਾਉਣ ਦੀ ਕੋਸ਼ਿਸ਼ ਕਰੀਏ, ਖੁਦ ਵੀ ਮੰਨੀਏ ਤੇ ਦੂਜਿਆਂ ਨੂੰ ਵੀ ਇਹਦੇ ਪਾਬੰਦ ਬਣਾਈਏ ਕਿ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।